Cryto Currency ਦੇ ਨਾਂ ਤੇ ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲਾ ਸਾਬਕਾ ਥਾਣੇਦਾਰ ਮੋਹਨ ਸਿੰਘ ਅਤੇ ਉਸ ਦਾ ਸਾਥੀ ਮੋਹਾਲੀ ਦੇ ਥਾਣਾ ਮਟੌਰ ਪੁਲਿਸ ਵੱਲੋਂ ਗ੍ਰਿਫਤਾਰ ਕਰ ਅੱਜ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਵੱਲੋਂ ਉਕਤ ਆਰੋਪੀਆਂ ਨੂੰ 4 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਸੁਣਾਏ। ਜਾਣਕਾਰੀ ਦਿੰਦੇ ਹੋਏ ASI ਕੇਵਲ ਸਿੰਘ।
ਮੋਹਨ ਸਿੰਘ ਦੇ ਨਾ ਖਿਲਾਫ ਪਹਿਲਾਂ ਤੇ ਅਸ਼ਵਨੀ ਦੇ 12 ਨੰਬਰ ਮੁਕੱਦਮਾ 25 ਦਾ ਸਾਡੇ ਕੋਲ ਸੀ, 406, 420 ਦਾ ਤੇ Cryto Currency ਦਾ ਸੀ ਇਹ। ਤੇ ਇਹਨਾਂ ਨੂੰ ਪਹਿਲਾਂ 15/2 ਨੂੰ ਅਸੀਂ ਪਿੱਛੇ ਅਰੈਸਟ ਕਰ ਲਿਆ ਸੀ ਮੋਹਨ ਸਿੰਘ ਨੂੰ ਤੇ ਜੇਲ੍ਹ ਭੇਜਤਿਆ ਸੀ ਇਹਨਾਂ ਨੂੰ। ਤੇ ਹੁਣ ਫੇਰ ਅਸ਼ਵਨੀ ਦੀ ਅਰੈਸਟ ਪਈ ਹੈ, 5-4 ਦਿਨ ਹੋਏ ਆ, 3-4 ਦਿਨ। ਤੇ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਸੀ ਮੋਹਨ ਸਿੰਘ ਨੂੰ, ਵੀ ਇਹ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਸੀ ਵੀ ਉਹਨੇ ਠੱਗੀ ਮਾਰੀ, ਉਹਨੇ ਮਾਰੀ ਹੈ। ਸਿਰਫ ਇਹੀ ਆਹਮੋ ਸਾਹਮਣੇ ਬਿਠਾਲ ਕੇ ਪੁੱਛਗਿੱਛ ਕਰਨ ਲਈ ਇਹਨਾਂ ਦਾ ਰਿਮਾਂਡ ਲਿਆ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਰ ਕਿੰਨੇ ਕੁ ਦੀ ਜਿਹੜੀ ਇਹਨਾਂ ਨੇ ਠੱਗੀ ਮਾਰੀ ਹੋਈ ਹੁਣ ਤੱਕ?
ਜੋ ਤਾਂ ਕੰਪਲੇਂਟਡ ਆ, ਉਹ ਤਾਂ ਸਾਡੇ ਕੋਲ 18.5 ਲੱਖ ਰੁਪਏ ਦੀ। ਬਾਕੀ ਜਿੱਦਾਂ ਸੁਣਨ ਚ ਕਹਿੰਦੇ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ ਇਹਨਾਂ ਨੇ।
ਹੋਰ ਕੰਪਲੇਂਟਡ ਆ ਰਹੇ ਨੇ ਹਲੇ, ਸਾਹਮਣੇ ਆਇਆ ਕੋਈ ਹੋਰ?
ਕਿਸੇ ਦੇ ਇੱਕ ਦੋ ਦੇ ਬਿਆਨ ਲਿਖੇ ਜ਼ਰੂਰ ਅਸੀਂ, ਬਾਕੀ ਕੰਪਲੇਂਟਾਂ ਵੱਖ-ਵੱਖ ਜ਼ਿਲ੍ਹਿਆਂ 'ਚ ਲੋਕਾਂ ਨੇ ਦਿੱਤੀਆਂ ਵੀਆਂ। ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ ਇੱਥੇ ਆਪਣਾ ਗੋਬਿੰਦਗੜ੍ਹ ਸਿਟੀ 'ਚ, ਫਤਿਹਗੜ੍ਹ ਸਾਹਿਬ 'ਚ।
ਤੇ ਨਾਲ ਇਹਨਾਂ ਦਾ ਸਟੱਡੀ ਦਾ ਵੀ ਕੰਮ,
ਹਾਂ, ਸਭ ਤੋਂ ਪਹਿਲਾਂ ਸਟੱਡੀ ਦਾ ਵੀਜ਼ੇ ਦਾ, ਇਮੀਗ੍ਰੇਸ਼ਨ ਦਾ ਮੋਹਨ ਸਿੰਘ ਕੰਮ ਕਰਦਾ ਸੀ।
ਮੋਹਨ ਸਿੰਘ ਪੁਲਿਸ ਤੋਂ ਰਿਟਾਇਰਡ ਹੈ ਜਾਂ ਇਹ ਸੇਵਾ ਮੁਕਤ ਹੋਇਆ, ਕੀ ਹੈ? ਮੋਹਨ ਸਿੰਘ ਪਹਿਲਾਂ ਪੁਲਿਸ ਦੇ ਵਿੱਚ ਸੀ?
ਹਾਂ, ਪਹਿਲਾਂ ਸਾਡੇ ਮੋਹਾਲੀ ਪੰਜਾਬ ਪੁਲਿਸ ਸੀ ਤੇ ਉਹ ਤੋਂ ਬਾਅਦ ਇਹ LIC ਦਾ ਵੀ ਕੰਮ ਕਰਦਾ ਸੀ ਵਿੱਚ। ਉਹ ਤੋਂ ਬਾਅਦ ਇਹਨਾਂ ਨੇ ਫਿਰ ਇਮੀਗ੍ਰੇਸ਼ਨ ਦਾ ਕੰਮ ਕੀਤਾ ਸੱਤ ਫੇਜ਼ 'ਚ।
ਇਹਦੇ ਚ ਹੋਰ ਕਿੰਨੇ ਕੁ ਬੰਦੇ ਜਿਹੜੇ ਅਰੈਸਟ ਕਰਨ ਵਾਲੇ ਪਏ ਆ?
ਅਜੇ ਤਾਂ ਦੇਖ ਰਹੇ ਹਾਂ, ਜੋ ਜੋ ਸਾਹਮਣੇ ਆਈ ਗਿਆ ਉਦਾਂ ਉਦਾਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।